ਹਰ ਮਹੀਨੇ ਇੱਕ ਸਵਾਲ ਪੁੱਛੀਦਾ, ਜਿਹੜਾ ਸਵਾਲ ਅਸੀਂ ਪਿਛਲੇ ਮਹੀਨੇ ਪੁੱਛਿਆ ਸੀ, ਉਹ ਚਾਰ ਲੱਕੀ ਡਰਾ ਕੱਢੀਦੇ ਨੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਜਵਾਬ ਸਾਡੇ WhatsApp number ਤੇ ਦਿਆ ਕਰੋ, 9872364594, 98723 64594। ਇੱਥੇ ਜਵਾਬ ਦਿਆ ਕਰੋ ਆਪ ਜੀ। ਇਸ ਮਹੀਨੇ ਜਿਹੜਾ ਅਸੀਂ ਸਵਾਲ ਪੁੱਛਣਾ ਹੈ ਜੀ, ਉਹ ਸਵਾਲ ਇਹ ਵੇ, ਸਿਮਰਨ ਕਰਨ ਦਾ ਸਾਨੂੰ ਕੀ ਲਾਭ ਹੈ? ਇਹਦਾ ਤੁਸੀਂ ਜਵਾਬ ਦੇਣਾ ਆਪੋ ਆਪਣੀ ਮੱਤ ਮੁਤਾਬਕ, ਆਪ ਆਪਣੀ ਬੁੱਧ ਹੈ ਜੇਤੀ, ਜਿਵੇਂ ਦੀ ਸਾਡੀ ਬੁੱਧ ਹੈ ਉਵੇਂ ਦਾ ਜਵਾਬ ਦੇਣਾ ਅਸੀਂ ਕਿ ਸਿਮਰਨ ਕਰਨ ਦਾ ਸਾਨੂੰ ਕੀ ਫਾਇਦਾ ਹੋਇਆ। ਇਹ ਸਮਝ ਲਓ ਤੁਸੀਂ, ਮੰਨ ਲਓ ਮੈਂ ਸਿਮਰਨ ਕੀਤਾ, ਮੈਨੂੰ ਕੀ ਫਾਇਦਾ ਹੋਇਆ, ਤੁਸੀਂ ਸਿਮਰਨ ਕੀਤਾ, ਤੁਹਾਨੂੰ ਕੀ ਫਾਇਦਾ ਹੋਇਆ। ਸਿਮਰਨ ਕਰਨ ਦਾ ਸਾਨੂੰ ਕੀ ਲਾਭ ਹੋਇਆ ਜਾਂ ਸਿਮਰਨ ਕਰਨ ਦੇ ਕੀ ਫਾਇਦੇ, ਕੀ ਫਾਇਦਾ ਹੈ, ਇਹਦਾ ਤੁਸੀਂ ਜਵਾਬ ਦੇਣਾ ਹੈ। ਤੇ ਜਵਾਬ ਦੇਣਾ ਸਾਡੇ WhatsApp number ਤੇ, ਜਵਾਬ ਦੇਣਾ ਅਕਤੂਬਰ ਮਹੀਨੇ ਦੀ 18 ਤਰੀਕ ਤੱਕ। 19 ਨੂੰ ਜਾਂ 20 ਨੂੰ ਆਪਾਂ ਡਰਾ ਕੱਢ ਦਿੰਦੇ ਆ, ਜਿੰਨਿਆਂ ਦੇ ਜਵਾਬ ਆਉਂਦੇ ਨੇ ਉਹ ਸਾਰਿਆਂ ਦੀਆਂ ਪਰਚੀਆਂ ਪਾ ਦਈਦੀਆਂ, ਫਿਰ ਉਹ ਪਰਚੀਆਂ ਰਲਾ ਕੇ, ਜਿਨ੍ਹਾਂ ਨੇ ਵੀਡੀਓ ਸਾਡੀ ਵੇਖੀ ਉਹਨਾਂ ਨੂੰ ਪਤਾ, ਵਾਹਿਗੁਰੂ ਆਸਰਾ YouTube channel ਹੈ ਜੀ। ਉਸ ਚੈਨਲ ਤੇ ਜਿੰਨੀਆਂ ਵੀ ਆਪਾਂ ਜਿਹੜਾ ਅੱਜ ਸਿਮਰਨ ਕੀਤਾ ਵੀ ਉਹ ਤੇ ਅਪਲੋਡ ਹੋ ਜਾਣਾ। ਜਿੰਨੀਆਂ ਕਥਾ ਕਰਦੇ ਆ, ਲੋੜਵੰਦਾਂ ਦੀ ਸੇਵਾ ਕਰਦੇ ਆ, ਸਵਾਲ ਪੁੱਛਦੇ ਆ, ਸਾਰਾ ਉਹਦੇ ਤੇ ਆ ਜਾਂਦਾ। ਆਪ ਜੀ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲੇ ਭਰ ਲਓ ਜਾਂ ਵਾਹਿਗੁਰੂ ਆਸਰਾ ਭਰ ਲਓ, WAHEGURU Waheguru, space ਦੇ ਕੇ AASRA ਆਸਰਾ। ਇਹਨੂੰ ਭਰ ਕੇ ਜਦੋਂ ਖੋਲੋਗੇ YouTube ਤੇ, ਤੇ ਚੈਨਲ ਖੁੱਲ ਜਾਏਗਾ, ਉਹਨੂੰ ਸਬਸਕ੍ਰਾਈਬ ਵੀ ਕਰ ਲਿਓ, ਉੱਤੇ ਸਵਾਲ ਆ ਜਾਂਦੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਅਗਲੇ ਮਹੀਨੇ ਆਪ ਸਭ ਸੰਗਤਾਂ ਦੇ ਦਰਸ਼ਨ ਕਰਾਂਗੇ। ਸਵਾਲ ਇੱਕ ਵਾਰੀ ਫੇਰ ਦੁਹਰਾ ਦਈਏ, ਸਿਮਰਨ ਕਰਨ ਦਾ ਕੀ ਲਾਭ ਜਾਂ ਸਿਮਰਨ ਕਰਨ ਦਾ ਸਾਨੂੰ ਕੀ ਫਾਇਦਾ ਹੋਇਆ? ਇਹ ਸਵਾਲ ਹੈ ਜੀ, ਜਵਾਬ ਆਪ ਜੀਆਂ ਨੇ ਸਾਡੇ WhatsApp number ਤੇ ਦੇਣਾ। ਹੋਈਆਂ ਭੁੱਲਾਂ ਦੀ ਖਿਮਾ।